ਪੁੱਤ ਨਸ਼ਿਆਂ ਨੇ ਖਾ ਲਏ, ਪੁੱਤ ਨਸ਼ਿਆਂ ਨੇ ਖਾ ਲਏ, ਮਾਵਾਂ ਪੁੱਛਣ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ, ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ, ਪੁੱਤ ਨੀ ਲੱਗਦੇ ਰੁੱਖਾਂ ਨੂੰ।
नमस्कार। आज बहुत ही खुशी का दिन, क्योंकि आज मैं जो बताने जा रहा हूं वो इतनी अच्छी बात है कि एक उस बात पे शेर अर्ज कर रहा हूं कि लाकर गिराना तो सबको आता है, परंतु ऐ साकी मजा तो तब है जो गिरते को थाम ले। गिरते को थाम ले का मतलब कि जो आज पूरा पंजाब नशों की लत में डूब रहा है, परिवार उजड़ रहे हैं, जवानी को खा गया है ये नशा, उस नशे को त्यागने के लिए, उस नशे से बाहर निकलने के लिए, उस कुएं से बाहर आने का एक बड़ा सुंदर प्रयास हमारे बड़े भाई श्री वासुदेव परदेसी जी, जो NawanShahr के प्रसिद्ध समाज सेवक हैं, गायक हैं, गीतकार हैं, लेखाकार हैं, इनके बारे में क्या क्या सिफत करूं। इनका कल छब्बीस जून को एक गीत रिकॉर्ड हुआ है, यूट्यूब पे लॉन्च हुआ है, जिसका नाम है ਪੁੱਤ ਨਸ਼ਿਆਂ ਨੇ ਖਾ ਲਏ। मतलब उन माओं की कोख को वो नशे खा गए हैं। एक गीत के द्वारा उस नशे से बाहर निकलने का, उस मां की कोख को जिंदा रखने का प्रयास इन्होंने जो किया है वो बहुत ही सराहनीय है। मैं परविंदर बत्रा, प्रधान विश्वास सेवा सोसाइटी, अपनी समूची टीम की ओर से वासुदेव परदेसी जी को हार्दिक बधाई देता हूं। बहुत अच्छा काम किया और इनका हौसला ऐसे ही बना रहे और आगे से भी इस प्रकार के समाज सुधारक गीतों का ये चयन करते रहे। बहुत अ, अच्छी बात है। जय हिंद।
ਸਾਰ ਕੋਈ ਨਾ ਲੈਂਦਾ ਏ। ਇੱਕ ਚਿੱਟੇ ਦਾ ਆਦੀ ਹੋਇਆ, ਇੱਕ ਸ਼ਰਾਬੀ ਰਹਿੰਦਾ ਏ।
Bahadur Chand Arora, District President, Adarsh Welfare Society, Shaheed Bhagat Singh NawanShahr। ਮੈਂ ਅੱਜ ਜੈ ਸ਼੍ਰੀ ਰਾਮ ਕਹਿੰਦਾ ਹੋਇਆ ਮੈਂ ਅੱਜ ਆਪਣੇ ਛੋਟੇ ਵੀਰ ਵਾਸੂਦੇਵ ਪਰਦੇਸੀ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਇੱਕ ਗੀਤ ਰਾਹੀਂ ਸਾਡੇ ਲੋਕਾਂ ਨੂੰ, ਸਾਡੇ ਨੌਜਵਾਨ ਬੱਚਿਆਂ ਨੂੰ ਇੱਕ ਪ੍ਰੇਰਿਤ ਕੀਤਾ ਕਿ ਪੁੱਤ ਨਸ਼ਿਆਂ ਨੇ ਖਾ ਲਏ, ਉਹ ਮਾਵਾਂ ਦਾ ਕਿਆ ਹਾਲ ਹੋਊਗਾ। ਐ ਮੇਰੇ ਨੌਜਵਾਨ ਭਰਾਵੋ, ਅੱਜ ਮੇਰੇ ਵਾਸੂਦੇਵ ਪਰਦੇਸੀ ਨੇ ਇਹ ਗੀਤ ਲਿਖ ਕੇ ਸਾਡੇ ਪੰਜਾਬ ਦੇ ਇਹ ਨੌਜਵਾਨਾਂ ਨੂੰ ਇਹ ਪ੍ਰੇਰਿਤ ਕੀਤਾ ਆ ਕਿ ਐ ਮੇਰੇ ਪੰਜਾਬ ਦੇ ਨੌਜਵਾਨੋ, ਅੱਜ ਪੰਜਾਬ ਨੂੰ ਜੋ ਨਜ਼ਰ ਲੱਗੀ ਹੈ ਉਹਨੂੰ ਉਤਾਰਨ ਦੇ ਲਈ ਤੁਸੀਂ ਵੀ ਪਰਦੇਸੀ ਜੀ ਦਾ ਸਾਥ ਦਿਓ ਔਰ ਏਦਾਂ ਦੇ ਗੀਤਾਂ ਦਾ ਇੱਥੇ ਪੂਰੀ ਤਰ੍ਹਾਂ ਨਾਲ ਅਮਲ ਕਰੋ। ਇੰਨਾ ਹੀ ਕਹਿੰਦਾ ਹੋਇਆ, ਜੈ ਸ਼੍ਰੀ ਰਾਮ। ਜੈ।
ਮੰਗਦੀਆਂ ਮਾਵਾਂ ਜੱਗ ਤੋਂ ਰੁਖਸਤ ਹੋਈਆਂ ਨੇ, ਜੱਗ ਤੋਂ ਰੁਖਸਤ ਹੋਈਆਂ ਨੇ।
ਪੁੱਤ ਨਸ਼ਿਆਂ ਨੇ ਖਾ ਲਏ, ਬੜੇ ਹੀ ਦਰਦ ਭਰੀ ਸ਼ਬਦਾਵਲੀ ਹੈ। ਪੁੱਤ ਨਸ਼ਿਆਂ ਨੇ ਖਾ ਲਏ, ਇਹ ਗੀਤ ਦੇ ਸ਼ਬਦ ਪਰੋਏ ਤੇ ਬੋਲੇ ਸਾਡੇ ਨਵਾਂ ਸ਼ਹਿਰ ਦੇ ਮਸ਼ਹੂਰ ਗਾਇਕ ਵਾਸਦੇਵ ਪਰਦੇਸੀ ਜੀ, ਜਿਨ੍ਹਾਂ ਦੀ ਆਪਣੀ ਨਿਊਜ਼ ਚੈਨਲ NawanShahr Sargarmiyan ਵੀ ਚੱਲਦੀ ਹੈ। ਇਸ ਸਬਜੈਕਟ ਦੇ ਉੱਤੇ, ਇਸ ਗੀਤ ਦੇ ਉੱਤੇ, ਇਸ ਦੇ ਟਾਈਟਲ ਦੇ ਉੱਤੇ ਮੈਂ ਇਹਨਾਂ ਨੂੰ ਹਾਰਦਿਕ ਵਧਾਈ ਦਿੰਦਾ ਹਾਂ। ਕੱਲ ਮੈਂ ਆਪਣੇ ਜ਼ਿਲ੍ਹੇ ਦੇ ਕੁਝ ਸੀਨੀਅਰ ਸਿਟੀਜ਼ਨ ਦੇ ਨਾਲ ਬੈਠਾ ਸੀ ਤੇ ਅਸੀਂ ਡਿਸਕਸ ਕਰ ਰਹੇ ਸੀ ਇਸੇ ਦੇ ਉੱਤੇ। ਉਹਨਾਂ ਸਾਰਿਆਂ ਨੇ ਇਸ ਗੱਲ ਨੂੰ ਸਰਾਹਿਆ ਕਿ ਇਹ ਸਮੇਂ ਦੀ ਮੰਗ, ਕਿਉਂਕਿ ਪੰਜਾਬ ਨੂੰ ਡੋਬਣ ਦਾ ਜਿਹੜੀ ਸਾਜ਼ਿਸ਼ ਰਚੀ ਜਾ ਰਹੀ ਹੈ, ਲਗਾਤਾਰ ਅੱਜ ਵੀ ਜਾਰੀ ਹੈ, ਉਹ ਹੈ ਨਸ਼ਿਆਂ ਦਾ ਵਪਾਰ। ਨਸ਼ਿਆਂ ਦਾ ਵਪਾਰ ਇੱਕ ਐਸਾ ਹਥਿਆਰ ਹੈ ਜਿਸ ਦੇ ਨਾਲ ਅਸੀਂ ਬਿਨਾਂ ਖੜਕਾ ਕੀਤੇ ਕਿਸੇ ਕੌਮ ਨੂੰ ਖਤਮ ਕਰ ਸਕਦੇ ਹਾਂ। ਪੰਜਾਬ ਦੇ ਨੌਜਵਾਨ ਜਿਹੜੇ ਤੇ ਪੜ੍ਹੇ ਲਿਖੇ ਸਮਝਦਾਰ ਹੈ, ਉਹ ਤੋਂ ਆਈਲੈਟਸ ਕਰਕੇ ਵਿਦੇਸ਼ਾਂ 'ਚ ਜਾ ਰਹੇ ਨੇ। ਜਿਹੜੇ ਬਚੇ ਨੇ ਥੋੜੇ ਬਹੁਤੇ ਕੰਮ ਕਰਨ ਵਾਲੇ, ਉਹਨਾਂ ਨੂੰ ਨਸ਼ੇ ਦੇ ਕੇ ਘਰ ਬਿਠਾਇਆ ਜਾ ਰਿਹਾ ਜਾਂ ਖਤਮ ਕੀਤਾ ਜਾ ਰਿਹਾ। ਇਸ ਤਰ੍ਹਾਂ ਦੇ ਨਾਲ ਪੁੱਤ ਨਸ਼ਿਆਂ ਨੇ ਖਾ ਲਏ ਇੱਕ ਬਹੁਤ ਵੱਡਾ ਸਮਾਜਿਕ ਸੰਦੇਸ਼ ਹੈ। ਔਰ ਮੈਂ ਆਬਜ਼ਰਵ ਕਰ ਰਿਹਾ ਇਹਦੇ ਤੇ ਦੋ ਤਿੰਨ ਦਿਨ ਤੋਂ ਜੋ ਚੈਨਲ ਦੇ ਉੱਤੇ ਇਹਨਾਂ ਦਾ ਚੱਲ ਰਿਹਾ ਕਿ ਇਹਨਾਂ ਨੂੰ ਕੈਨੇਡਾ ਤੋਂ, ਅਮਰੀਕਾ ਤੋਂ, ਜਾਪਾਨ ਤੋਂ, ਆਸਟ੍ਰੇਲੀਆ ਤੋਂ, ਇੱਥੋਂ ਰਸ਼ੀਆ ਤੋਂ, ਜਿੱਥੇ ਜਿੱਥੇ ਵੀ ਸਾਡੇ ਖਾਸ ਕਰਕੇ ਪੰਜਾਬੀ ਲੋਕ ਹੈਗੇ ਨੇ ਬੈਠੇ, ਉੱਥੋਂ ਇਹਨਾਂ ਨੂੰ ਵਧਾਈਆਂ ਦੇ ਸੰਦੇਸ਼ ਆ ਰਹੇ ਨੇ। ਤੇ ਬਹੁਤ ਇਹਦਾ ਮਤਲਬ ਕਿ ਇਸ ਚੀਜ਼ ਦੀ ਜ਼ਰੂਰਤ ਹੈ ਸਾਨੂੰ ਨਸ਼ਿਆਂ ਦੇ ਵਿਰੁੱਧ। ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜਿਹੜੀਆਂ ਕਲਪਦੀਆਂ ਨੇ, ਜਿਨ੍ਹਾਂ ਦੇ ਪੁੱਤ ਨਸ਼ਿਆਂ ਦੀ ਭੇਂਟ ਚੜ ਗਏ ਨੇ, ਜਿਨ੍ਹਾਂ ਦੇ ਘਰ ਜਿਨ੍ਹਾਂ ਦੇ ਘਰ ਸੁੰਨੇ ਹੋ ਗਏ ਨੇ, ਕਈਆਂ ਦੇ ਤੇ ਚੁੱਲ੍ਹੇ ਵੀ ਬੁਝ ਗਏ ਨੇ ਇਸ ਨਸ਼ਿਆਂ ਦੇ ਕਾਰਨ। ਤੇ ਮੈਂ ਇਸ ਟਾਈਟਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਲਈ ਅਪੀਲ ਕਰਨਾ ਕਿ ਵਾਸਦੇਵ ਪਰਦੇਸੀ ਜੀ ਨੂੰ ਫਿਰ ਇੱਕ ਵਾਰੀ ਵਧਾਈ ਦਿੰਦਾ ਕਿ ਇਦਾਂ ਦੇ ਪ੍ਰੋਗਰਾਮ, ਇਦਾਂ ਦੀਆਂ ਤੁਸੀਂ ਟਾਈਟਲ ਕੱਢਦੇ ਰਹੋ, ਇਹ ਸਾਡੇ ਸਮਾਜ ਨੂੰ ਸੁਧਾਰਨ ਵਾਲੇ ਟਾਈਟਲ ਨੇ। ਪੁੱਤ ਨਸ਼ਿਆਂ ਨੇ ਖਾ ਲਏ।
ਪੁੱਤ ਨਸ਼ਿਆਂ ਨੇ ਖਾ ਲਏ, ਪਰਦੇਸੀ ਸਾਹਿਬ ਨੇ, ਵਾਸਦੇਵ ਪਰਦੇਸੀ ਜੀ ਨੇ ਜੋ
ਦੁਬਾਰਾ ਤੋਂ ਸ਼ੁਰੂ। ਹਾਂਜੀ।
ਪੁੱਤ ਨਸ਼ਿਆਂ ਨੇ ਖਾ ਲਏ, ਵਾਸਦੇਵ ਪਰਦੇਸੀ ਜੀ ਦਾ ਨਵਾਂ ਗਾਣਾ ਜਿਹੜਾ ਰਿਲੀਜ਼ ਹੋਇਆ, ਉਹ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਣ ਦਾ ਇੱਕ ਬਹੁਤ ਵੱਡਾ ਉਪਰਾਲਾ ਆ। ਸਾਨੂੰ ਸਾਰਿਆਂ ਨੂੰ ਇਹ ਸੁਣਨਾ ਚਾਹੀਦਾ ਔਰ ਇਹ ਅੱਗੇ ਇਹਨਾਂ ਦਾ ਸੰਦੇਸ਼ ਪਹੁੰਚਾਉਣਾ ਚਾਹੀਦਾ। ਬਹੁਤ ਅੱਛਾ ਗਾਣਾ, ਬਾਰ-ਬਾਰ ਸੁਣਨ ਨੂੰ ਜੀ ਕਰਦਾ। ਮੈਂ ਇਸ ਮੌਕੇ ਤੇ ਵਾਸਦੇਵ ਪਰਦੇਸੀ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਵਾਸਦੇਵ ਪਰਦੇਸੀ ਨੇ ਜੋ ਪੁੱਤ ਨਸ਼ਿਆਂ ਨੇ ਖਾ ਲਏ ਦਾ ਜੋ ਗਾਣਾ ਰਿਲੀਜ਼ ਕੀਤਾ, ਮੈਂ ਇਹਨਾਂ ਦੇ ਗਾਣੇ ਨੂੰ ਸੁਣ ਕੇ ਵੀ, ਬਾਕੀ ਲੋਕਾਂ ਨੇ ਵੀ ਸੁਣ ਕੇ ਬਹੁਤ ਸਰਾਹਿਆ ਅਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਅੱਗੇ ਤੋਂ ਵੀ ਇੱਦਾਂ ਦੇ ਗੀਤ ਤੇ ਟਾਈਟਲ ਅੱਗੇ ਤੋਂ ਵੀ ਕੱਢਦੇ ਰਹਿਣ ਤੇ ਗਾਹਾਂ ਲੋਕਾਂ ਨੂੰ ਸੁਚੇਤ ਕਰਦੇ ਰਹਿਣ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਗਾਇਕ ਵਾਸਦੇਵ ਪਰਦੇਸੀ ਜਾਨੀ ਪਰਦੇਸੀ ਰੱਕੜਾਂ ਵਾਲਾ। ਮੇਰਾ ਹੁਣੇ ਹੁਣੇ ਗੀਤ ਆਇਆ ਜਿਹੜਾ ਸਮਾਜਿਕ ਬੁਰਾਈਆਂ ਦੇ ਵਿਰੁੱਧ, ਪੁੱਤ ਨਸ਼ਿਆਂ ਨੇ ਖਾ ਲਏ, ਮਾਵਾਂ ਪੁੱਛ- ਪੁੱਛਣ ਰੁੱਖਾਂ ਨੂੰ, ਫਲ ਰੁੱਖਾਂ ਨੂੰ ਲੱਗਦੇ ਪੁੱਤ ਨਹੀਂ ਲੱਗਦੇ ਰੁੱਖਾਂ ਨੂੰ, ਜੋ ਕਿ ਸਾਡੇ ਪ੍ਰੋਜੈਕਟ ਡਾਇਰੈਕਟਰ ਚਮਨ ਸਿੰਘ ਜੀ ਮੱਲਪੁਰੀ ਉਹਨਾਂ ਦਾ ਲਿਖਿਆ ਹੋਇਆ ਆ ਤੇ ਐਮ ਕੇ ਬੀ ਬੀਟ ਜਿਹੜਾ ਉਹਨਾਂ ਦੇ ਸੰਗੀਤ ਦੇ ਹੇਠ ਤਿਆਰ ਕੀਤਾ ਗਿਆ ਆ। ਸੋ ਇਸ ਨੂੰ ਜਿਹੜਾ ਵੀਡੀਓ ਡਾਇਰੈਕਟਰ ਕੀਤਾ ਆ ਸਾਡੇ ਦੇਸਰਾਜ ਬਾਲੀ ਜੀ ਹੋਰਾਂ ਨੇ ਤੇ ਜਿਹੜਾ ਇਹਦਾ ਡੀਓਪੀ ਨੇ ਉਹ ਨੇ ਸਾਡੇ ਆਕਰਸ਼ ਬਾਲੀ ਜੀ। ਤੇ ਇਸ ਗੀਤ ਦੇ ਜਿਹੜੇ ਵੀਡੀਓ ਜਿਨ੍ਹਾਂ ਨੇ ਪ੍ਰੋਜੈਕਟ ਨੂੰ ਤਿਆਰ ਕੀਤਾ ਆ ਉਹ ਨੇ ਸਾਡੇ ਪਰਜਾਪਤੀ ਜੀ। ਅਹ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਭ ਤੋਂ ਵੱਧ ਧੰਨਵਾਦ ਮੈਂ ਤੁਹਾਡਾ ਕਰਦਾ ਜਿਨ੍ਹਾਂ ਨੇ ਮੇਰੇ ਇਸ ਗੀਤ ਨੂੰ ਬਹੁਤ ਸਾਰਾ ਪ੍ਰਮੋਟ ਕੀਤਾ, ਜਿਨ੍ਹਾਂ ਨੇ ਬਹੁਤ ਸਾਰਾ ਲਾਈਕ ਕੀਤਾ, ਸ਼ੇਅਰ ਕੀਤਾ, ਜਿਹਦੇ ਨਾਲ ਮੇਰਾ ਹੌਸਲਾ ਹੋਰ ਵੀ ਬੁਲੰਦ ਹੋਇਆ। ਅਹ ਇਸ ਦੇ ਨਾਲ ਹੀ ਮੈਂ ਸਾਰੇ ਉਹਨਾਂ ਸਨੇਹੀਆਂ ਦਾ, ਉਹਨਾਂ ਪ੍ਰੇਮੀਆਂ ਦਾ, ਮੈਨੂੰ ਚਾਹਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਗੀਤ ਨੂੰ ਅੱਗੇ ਤੋਂ ਅੱਗੇ ਵੀ ਸ਼ੇਅਰ ਕੀਤਾ। ਸੋ ਮੈਂ ਇਸੇ ਉਮੀਦ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਗੇ ਤੋਂ ਵੀ ਮੇਰੇ ਇਸੇ ਤਰ੍ਹਾਂ ਗੀਤਾਂ ਨੂੰ ਵੀ, ਜਿਵੇਂ ਕਿ ਤੁਸੀਂ ਮੇਰੀਆਂ ਪਹਿਲਾਂ ਗਾਈਆਂ ਭੇਟਾਂ ਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ, ਸੋ ਇਸ ਗੀਤ ਨੂੰ ਵੀ ਮੈਂ ਦੇਖਿਆ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕੀਤਾ, ਲਾਈਕ ਕੀਤਾ। ਸੋ ਇਸੇ ਤਰ੍ਹਾਂ ਜਿਹੜੇ ਇਹ ਆ ਮੇਰੇ ਗੀਤ ਨੂੰ ਹੋਰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਲਾਈਕ ਕਰੋ। ਸੋ ਮੈਂ ਤੁਹਾਡਾ ਬਹੁਤ ਬਹੁਤ ਇੱਕ ਵਾਰੀ ਫੇਰ ਦਿਲਾਂ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।